ਸੰਭਾਲਣਾ ਆਪ ਨੂੰ ਨਹੀਂ ਆਉਂਦਾ, ਸਿਰ ਕਿਸੇ ਦੇ ਲਾਉਂਦੇ ਆ। ਸਿਰ ਲਾਉਂਦੇ ਆ, ਜੱਟ ਪਾਣੀ ਖਰਾਬ ਕਰਦਾ ਹੈ, ਜੱਟ ਪਾਣੀ ਖਰਾਬ ਕਰਦਾ ਹੈ। ਉਹ ਬੇੜਾ ਬੈਠੇ ਵਾਲਿਓ, ਜੱਟ ਤੁਹਾਨੂੰ ਕਮਾ ਕੇ ਦਿੰਦਾ ਹੈ ਪਾਣੀ ਚੋਂ। ਹਾਂਜੀ। ਖਾਣ ਨੂੰ ਦਿੰਦਾ ਫਲ, ਦਾਣੇ, ਦੁੱਧ, ਹਾਂ। ਸਭ ਪੈਦਾਇਸ਼ ਇਸੇ ਮਾਂ ਧਰਤੀ ਚੋਂ ਹੈ।
ਇਸੇ ਚੋਂ ਆ ਜੀ।
ਇਹ ਬੈਠੇ ਕਲੋਲਾਂ ਕਰਦੇ, ਇਹਨਾਂ ਨੂੰ ਵੱਲ ਆਪ ਨੂੰ ਵੀ ਨਹੀਂ। ਫਲਾ ਕੁੱਟ ਕੇ ਲਿਆਏ ਅੱਜ, ਵੱਡਾ ਸੀਗਾ ਤੇ 5 ਕਿੱਲੋ ਕਣਕ ਲਿਆਂਦੀ, 5 ਕਿੱਲੋ ਤੇ ਤਿੰਨ ਬੰਦੇ ਦਿਹਾੜੀ ਲਾ ਕੇ ਆਉਂਦੇ, ਕੰਡਿਆਂ ਚੋਂ ਕੰਡ ਕੱਢ ਕੇ ਲਾ ਕੇ। ਅੱਛਾ ਜੀ। ਹੁਣ ਤੁਹਾਨੂੰ ਮੈਂ ਅੱਗੇ ਦੱਸ ਚੁੱਕਿਆ ਵੀ 5 ਕਿੱਲੋ ਦੀ ਢੇਰੀ ਲਾ ਦਿਓ ਕਿਸੇ ਨੂੰ, ਆਖ ਚੱਕ ਲਾ। ਹਾਂ। ਤੇ ਉਹ ਗਲ ਪਊਗਾ। ਵੀ ਜੇ ਅਖਬਾਰ ਕਿਸੇ ਨੇ ਪੜ੍ਹਨਾ ਨਾ, ਤੇ ਉਹਦੇ ਕੋਲੋਂ ਉੱਠ ਕੇ ਜਾਣਾ, ਸਾਲਾ ਗੱਪ ਮਾਰੀ ਜਾਣਾ, ਇਹਨੇ ਮੀਂਹ ਨਹੀਂ ਪੈਣ ਦੇਣਾ।
ਅੱਛਾ ਜੀ।
ਬਚਪਨ 'ਚ ਮੈਂ ਸੁਣਿਆ, ਜਮੇਰ ਭਾਲੂ ਵਾਲਾ ਸਾਡੇ ਬਾਜੇ ਪੱਤੀ 'ਚ ਧਰਮਸ਼ਾਲਾ 'ਚ ਆਇਆ। ਹਾਂ। ਉਹਨੂੰ ਦੱਸਿਆ ਵੀ ਅਮਰੀਕਾ 'ਚ ਐਂ ਕਰਕੇ ਮੋਟਰਾਂ ਹਲ ਵਾਹੁੰਦੀਆਂ, ਹਾਂਜੀ। ਮੋਟਰਾਂ ਐਂ ਕਰਦੀਆਂ। ਹਾਂਜੀ। ਉਦੋਂ ਸੋਚ ਛੋਟੀ ਸੀ ਵੀ ਮੋਟਰ ਮਗਰ ਤਰਪਾਲੀਆਂ ਪਾ ਕੇ 5-10 ਬੰਦੇ ਤੁਰੇ ਆਉਂਦੇ ਹੋਣੇ ਆ। ਸਮਾਲਸਰ ਪਾਣੀ ਸੜਕ ਦੇ ਉੱਤੋਂ ਦੀ ਵਗਦਾ ਸੀ। ਹਾਂਜੀ। 60.5 ਫੁੱਟ ਖੂਹ ਲਾ ਕੇ ਫੇਰ ਥੱਲੇ ਬੋਰ ਕਰਦੇ ਸੀ। ਹਾਂਜੀ। ਉਹ ਤੁਰਦਾ ਤੁਰਦਾ ਇੱਥੇ ਸਾਰੇ ਜ਼ਮੀਨ ਦੇ ਉੱਤੇ ਆ ਗਿਆ।
ਠੀਕ ਹੈ।
ਕਿਸੇ ਨੇ ਪਿੱਛੋਂ ਬੰਨ੍ਹ ਨਹੀਂ ਲਾਇਆ, ਕਿਸੇ ਨੇ ਖਾਲ ਨਹੀਂ ਬਣਾਇਆ।
ਬਾਪੂ, ਉਦੋਂ ਫਿਰ ਜਿਹੜਾ ਤੁਸੀਂ ਕਹਿੰਦੇ ਫਸਲ ਬਹੁਤ ਘੱਟ ਸੀ, ਉਹ ਪੈਸਾ ਵੀ ਫਿਰ ਬਹੁਤ ਘੱਟ ਹੋਣਾ ਹਨਾ? ਪੈਸਾ ਜਿਵੇਂ ਅੱਜ ਚੱਲਦਾ।
ਇੱਧਰ ਪੁੱਛ ਲਾ ਵੀ ਤੂੰ ਲਗਿਆ ਮਣ ਪੱਕੀ ਕਣਕ ਸ਼ਹਿਰ ਵੇਚਣ। ਹਾਂਜੀ। ਗਧੇ ਤੇ ਲੱਦ ਕੇ। ਹਾਂਜੀ। ਉਦੋਂ ਪਹਿਲਾਂ ਗਧਿਆਂ ਤੇ ਹੀ ਜਾਂਦੀ ਸੀ। ਹਾਂ। ਤੇ ਤੇਰੀ ਵਿਕੀ ਉਹ 1.5 ਰੁਪਈਏ ਮਣ। ਤੇ ਉੱਤੇ ਹੋ ਗਈ ਉਹ ਤਿੰਨ ਪਾ। ਹਾਂਜੀ। ਤਿੰਨ ਪਾ ਦੇ ਤੈਨੂੰ ਪੈਸੇ ਬਣਾ ਕੇ ਦੇਣੇ ਆ।
ਠੀਕ ਹੈ।
ਡੂਢ ਮਣ ਦਾ ਵੀ ਤੈਨੂੰ ਉਹ 12 ਆਨੇ ਜਾਂ 14 ਆਨੇ ਜਾਂ ਰੁਪਈਏ ਜਿਹੜੇ ਵਿਕੀ ਉਹ ਦੇ ਕੇ। ਹਾਂਜੀ। ਉੱਥੇ ਫਿਰ ਉਹ ਤਿੰਨ ਪਾਈ ਆ ਗਈ ਇੱਕ ਪੈਸੇ 'ਚ।
ਹਾਂਜੀ।
ਤਿੰਨ ਪਾਈਆਂ ਤੋਂ ਘਟ ਕੇ ਆ ਗਿਆ, ਫਿਰ ਕੌਡੀਆਂ ਦਿੰਦੇ ਸੀ, ਕੌਡੀਆਂ ਵੀ ਦਿੰਦੇ ਰਹੇ, ਦਾਣੇ ਨਾਲ ਹੀ ਵਪਾਰ ਚੱਲਦਾ ਸੀ।
ਅੱਛਾ ਜੀ।
ਹਰ ਆੜ੍ਹਤੀਏ ਦੇ ਡੱਬੇ 'ਚ ਕੌਡੀਆਂ ਹੁੰਦੀਆਂ ਸੀ।
ਠੀਕ ਹੈ।
ਜੇ ਤੁਸੀਂ ਕਿਸੇ ਦੁਕਾਨ ਤੇ ਵੀ ਸੌਦਾ ਲੈਣ ਗਏ ਹੋ ਨਾ, ਤੁਹਾਡਾ ਵਾਧਾ ਘਾਟਾ ਕੌਡੀਆਂ ਨਾਲ ਜਾਂ ਗੋਲੀਆਂ ਜਾਂ ਰੀਠਿਆਂ ਨਾਲ ਵੀ ਹੁੰਦਾ ਸੀ।
ਠੀਕ ਹੈ।
ਰੀਠਿਆ ਲੀੜੇ ਧੋਣ ਵਾਲੇ ਆ, ਸਾਬਣ ਤੇਲ ਕੋਈ ਨਹੀਂ ਜਾਣਦਾ ਸੀ।
ਹਾਂਜੀ।
ਸਰ੍ਹੋਂ ਦਾ ਤੇਲ ਸੀ। ਸੱਜੀ ਇੱਕ ਆਉਂਦੀ ਸੀ ਰਾਜਸਥਾਨ ਚੋਂ, ਇੱਕ ਬੂਈਆਂ ਜਿਹੀਆਂ ਵੱਢ ਕੇ ਸਾੜਦੇ, ਉਹਦੇ ਗੁੱਛੇ ਬਣ ਜਾਂਦੇ ਸੀ ਗਿੱਲਾ ਹੋ ਕੇ। ਜਾਂ ਉਹਦੇ ਨਾਲ ਤੇ ਸਭ ਤੋਂ ਵੱਡਾ ਮੰਤਰ ਸੀ ਸੁਆਹ।
ਅੱਛਾ ਜੀ।
ਤੌੜਿਆਂ 'ਚ ਦੂਰ ਵਾਲੀ ਕੱਢੀ, ਚੁੱਲ੍ਹੇ ਵਾਲੀ ਪਾ ਕੇ ਉਹ ਰੱਖਤੀ, ਜਦੋਂ ਨਿੱਤਰ ਗਈ ਉਹਦੇ ਨਾਲ ਲੀੜੇ ਧੋਂਦੇ ਸੀ।
ਠੀਕ ਹੈ।
ਐ ਨਹੀਂ ਸੀ ਉਰਾ ਪਰਾ, ਸੋਢਾ ਤਾਂ ਮਗਰੋਂ ਆਉਣ ਲੱਗਿਆ।
ਅੱਛਾ ਜੀ, ਅੱਛਾ। ਕੱਪੜੇ ਵੀ ਸੁਆਹ ਵਾਲੇ ਨਾਲ, ਉਹ ਪਾਣੀ ਨਾਲ ਹੀ?
ਮੈਂ ਸੁਆਹ ਦੇ ਪਾਣੀ ਨਾਲ ਹੀ ਖਾਸ ਕਰਕੇ ਸੀ।
ਅੱਛਾ ਜੀ।
ਹਾਂ, ਆਮ ਹੀ ਜੱਟਾਂ ਦੇ ਘਰ 'ਚ ਸੁਆਹ ਦਾ ਪਾਣੀ ਚੱਲਦਾ ਸੀ ਲੀੜੇ ਧੋਣ ਨੂੰ।
ਠੀਕ ਹੈ।
ਜਾਂ ਤਾਂ ਸੂਆ ਵਗਦਾ ਤਾਂ ਸੂਏ ਤੇ ਬੁੜ੍ਹੀਆਂ ਦੀ ਗਿਣਤੀਆਂ ਲਾਈਨਾਂ ਬੱਝੀਆਂ, ਜੇ ਉਹ ਨਹੀਂ ਤਾਂ ਫਿਰ ਛੱਪੜ ਦੇ ਲਾ ਲਏ।
ਤੇ ਅੱਜ ਕੱਲ੍ਹ ਹੱਥੋਂ ਨਹੀਂ ਧੋਂਦੇ ਛੱਪੜ ਚੋਂ ਜਾਂ ਸੂਏ ਚੋਂ ਕਹਿੰਦੇ?
ਨਹੀਂ, ਕੱਲ੍ਹ ਪਰਸੋਂ ਇੱਥੇ ਪਾਣੀ ਲਾਉਂਦਾ, ਪਾਣੀ ਵੀ ਚੰਗਾ ਪੈਪ ਦਾ ਆਉਂਦਾ ਸੀ ਤੇ ਆਪਣੇ ਡਰੋਨ ਸੀ ਉੱਥੇ ਉੱਡਦਾ। ਉਹ ਕਿਸੇ ਦਾ ਸੀਰੀ ਭੱਜ ਗਿਆ ਵੀ ਮੈਨੂੰ ਪਾਣੀ ਪਿਆਓ। ਹਾਂ। ਇੰਨੇ ਨੂੰ ਉਹ ਪਾਣੀ ਵੇਚਣ ਵਾਲਾ ਟੈਂਕੀ ਵਾਲਾ ਤੁਰਿਆ ਜਾਂਦਾ, ਉਹ ਤੋਂ ਉਹਨੇ ਪੀਤਾ।
ਹਾਂਜੀ।
ਮੈਂ ਇੱਕ ਦਿਨ ਉੱਥੇ ਟਿਊਬਵੈੱਲ ਤੇ 2 ਮਿੰਟਾਂ 'ਚ ਹੀ ਟਿਊਬਵੈੱਲ ਬੰਦ ਹੋਇਆ ਤੇ ਉੱਥੇ ਕੋਈ ਬੁੜ੍ਹੀਆਂ ਕੰਮ ਵਾਲੀਆਂ ਆਈਆਂ, ਮੈਂ ਭਾਈ ਹੁਣੇ ਆ ਸੱਜਰਾ ਉਹਦੀਆਂ ਅਸੀਂ ਤਾਂ ਬਾਬਾ ਪੀਂਦੀਆਂ, ਨਲਕੇ 'ਚ ਆ ਕੇ ਪੀਤਾ ਉਹਨਾਂ ਨੇ ਪਾਣੀ। ਹੁਣ ਕੋਈ ਜ਼ਮੀਨੀ ਜਾਂ ਛੱਪੜਾਂ ਵਾਲਾ ਤਾਂ ਕਿੱਧਰ ਗਿਆ, ਪੀਂਦਾ ਹੀ ਨਹੀਂ ਬਾਹਰੋਂ।
ਹਾਂਜੀ, ਹਾਂਜੀ, ਹਾਂਜੀ।
ਜਿਹੜਾ ਛੱਪੜਾਂ ਦਾ ਪਾਣੀ ਸੀ ਨਾ ਉਸ ਵੇਲੇ ਦਾ, ਵਿੱਚੇ ਪਸ਼ੂ ਬੈਠੇ ਹੁੰਦੇ ਸੀ ਵੀ ਉੱਧਰ ਤੂੰ ਹੱਥ ਧੋ ਲੈ, ਇੱਧਰ ਮੈਂ, ਉਹੀ ਤੋੜਾ ਭਰ ਕੇ ਲਿਆਉਣਾ।
ਅੱਛਾ, ਉਹੀ ਪਾਣੀ?
ਉਹੀ ਭਰ ਕੇ ਲਿਆਉਣਾ।
ਅੱਛਾ ਜੀ।
ਤੇ ਅੱਜ ਕੱਲ੍ਹ ਦੇ ਪਿੰਡਾਂ 'ਚ ਇਹ ਜਿਹੀ ਵਿਰਲੀ ਜਿਹੀ ਛਾਂ, ਇਹੋ ਜਿਹੀ ਬਹਿ ਕੇ ਢਿਆਰੀ 'ਚੋਂ ਸੁੱਕੀਆਂ ਰੋਟੀਆਂ ਕੱਢ ਕੇ ਤੇ ਜਿੰਨੀ ਕੁ ਆਪਾਂ ਤੱਤੀ ਪੀਣੀ, ਉਹੋ ਜਿਹਾ ਹੀ ਪਾਣੀ ਮਿਲਦਾ। ਜੇ ਖਾਲ 'ਚੋਂ ਇੱਧਰੋਂ ਤੋੜਾ ਭਰਿਆ ਜਾਂ ਛੱਪੜ 'ਚੋਂ ਇੱਧਰੋਂ, ਉਸੇ ਨਾਲ ਹੀ ਖਾ ਲੈਂਦੇ ਬੈਠੇ।
ਅੱਛਾ ਜੀ।
ਮਿਰਚਾਂ ਭਿਉਂਤੀਆਂ ਛਕ ਲਈ। ਠੀਕ ਉਹ ਮੇਰੇ ਹਿਸਾਬ ਦੀ ਖੀਰ ਵਰਗੀ ਲੱਗਦੀ, ਹੁਣ ਦਾਲ ਵੀ ਨਹੀਂ।
<laughs>
ਇਹ ਜ਼ਮਾਨਾ ਬਦਲ ਗਏ।
ਆਹ ਜ਼ਮਾਨਾ ਤਾਂ ਸੋਚਿਆ ਹੀ ਨਹੀਂ ਸੀ ਤੇ ਹਜੇ ਅੱਗੇ ਪਤਾ ਨਹੀਂ ਕੀ ਹੋਣਾ ਵਾ ਇਸ ਤੋਂ।
ਬਿਜਲੀ ਆਉਣ ਦਾ ਜਾਂ ਸੰਦ ਆਉਣ ਦਾ। ਹਾਂਜੀ। ਇੱਕ ਦਿਨ ਮੈਂ ਛੋਟੀ ਜਿਹੀ ਗੱਲ ਹੋਰ ਦੱਸਦਾ ਵੀ ਜੇ ਅਖਬਾਰ ਕਿਸੇ ਨੇ ਪੜ੍ਹਨਾ ਨਾ, ਤੇ ਉਹਦੇ ਕੋਲੋਂ ਉੱਠ ਕੇ ਜਾਣਾ, ਸਾਲਾ ਗੱਪ ਮਾਰੀ ਜਾਣਾ, ਇਹਨੇ ਮੀਂਹ ਨਹੀਂ ਪੈਣ ਦੇਣਾ।
ਅੱਛਾ ਜੀ।
ਬਚਪਨ 'ਚ ਮੈਂ ਸੁਣਿਆ, ਜਮੇਰ ਭਾਲੂ ਵਾਲਾ ਸਾਡੇ ਬਾਜੇ ਪੱਤੀ 'ਚ ਧਰਮਸ਼ਾਲਾ 'ਚ ਆਇਆ। ਹਾਂ। ਉਹਨੂੰ ਦੱਸਿਆ ਵੀ ਅਮਰੀਕਾ 'ਚ ਐਂ ਕਰਕੇ ਮੋਟਰਾਂ ਹਲ ਵਾਹੁੰਦੀਆਂ, ਹਾਂਜੀ। ਮੋਟਰਾਂ ਐਂ ਕਰਦੀਆਂ। ਹਾਂਜੀ। ਉਦੋਂ ਸੋਚ ਛੋਟੀ ਜਿਹੀ ਵੀ ਮੋਟਰ ਮਗਰ ਤਰਪਾਲੀਆਂ ਪਾ ਕੇ 5-10 ਬੰਦੇ ਤੁਰੇ ਆਉਂਦੇ ਹੋਣੇ ਆ।
ਅੱਛਾ ਜੀ, ਉਵੇਂ ਦਿਮਾਗ ਹੋਰ ਪਾਸੇ ਸੀ। ਹਾਂਜੀ।
ਇਹੋ ਜਿਹੇ ਕੁਛ ਸੀ ਉਦੋਂ ਸੋਚਣ ਦੇ ਵੀ। ਹਾਂਜੀ। ਹੁਣ ਆਹ ਚੰਗੀਆਂ ਸੋਚਾਂ ਤੇ ਸਮਝ ਆਈ, ਉਦੋਂ ਪਤਾ ਹੀ ਨਹੀਂ ਸੀ।
ਠੀਕ ਹੈ। ਉਹ ਬਾਪੂ ਫਿਰ ਉਦੋਂ ਇੱਕ ਅੱਗੇ ਟਰੈਕਟਰ ਆਉਂਦੇ ਹੁੰਦੇ ਜਿਹੜੇ ਲੋਹੇ ਦੇ ਟਾਇਰਾਂ ਵਾਲੇ ਹੁੰਦੇ ਸੀਗੇ। ਲੋਹੇ ਦੇ ਟਾਇਰਾਂ ਵਾਲੇ ਟਰੈਕਟਰ ਆਪਣੇ ਚੱਲਦੇ ਹੋਣੇ ਉਦੋਂ?
ਨਹੀਂ, ਆਪਣੇ ਲੋਹੇ ਦੇ ਨਹੀਂ ਆਏ, ਆਪਣੇ ਦੇਗ ਦਾ ਬਣਿਆ ਹੈ ਯੂਨੀਵਰਸਲ।
ਅੱਛਾ ਜੀ।
ਬਹੁਤ ਭਾਰਾ ਤੇ ਨਿੱਘਰ ਸੀ ਤੇ ਮੁੰਡਣਾ ਮੁੰਡਣਾ ਵੇਖ ਬਾਈ ਲਾਰਸ ਵੀ ਜ਼ਿਆਦੇ ਦੇਗੀ ਸੀ। ਹਾਂ। ਤੇ ਲੋਹੇ ਦੇ ਟਾਇਰਾਂ ਤੋਂ ਬਗੈਰ ਇਹਦਾ ਚੱਲਣਾ ਟਰੈਕਟਰ ਦਾ ਮਨ੍ਹਾ ਹੈ, ਨਹੀਂ ਚੱਲ ਸਕਦਾ, ਕਿਉਂਕਿ ਉਹ ਟਾਇਰ ਹੀ ਨਹੀਂ ਤੁਰੂਗਾ। ਲੋਡ ਜਿੰਨਾ ਟਾਇਰ ਤੋਰਨ ਤੇ ਲੱਗਣਾ, ਓਨਾ ਹੁਣ ਤਾਂ ਵਾਹੁਣ ਤੇ ਵੀ ਨਹੀਂ ਲੱਗਦਾ।
ਹੁਣ ਤਾਂ ਨਹੀਂ, ਉਹ ਪਹਿਲਾਂ ਜਦੋਂ
ਨਹੀਂ, ਸ਼ੁਰੂਆਤ ਦੇ ਵਿੱਚ, ਮੇਰੀ ਸੁਰਤ 'ਚ ਆਇਆ ਫੀਲਡ ਮਾਰਸ਼ਲ।
ਹਾਂਜੀ।
ਜਿਵੇਂ ਐਲ ਇੰਜਨ ਹੁੰਦੇ ਸੀ, ਉਹਦਾ ਇੰਜਨ ਹੀ ਆਇਆ ਸੀ ਇੱਕ ਸਿਲੰਡਰ ਵਾਲਾ।
ਹਾਂਜੀ, ਹਾਂਜੀ।
ਜਿੰਨੇ ਆਏ ਆ, ਪਾਵਰਿੰਗ ਦੇ ਆਏ ਆ।
ਪਾਵਰਿੰਗ ਦੇ ਆ।
ਪਹਿਲਾਂ ਪਾਵਰਿੰਗ ਨਾਲ ਉਹਨੂੰ ਦੋ ਟੈਂਕੀਆਂ ਹੁੰਦੀਆਂ ਸੀ, ਪੈਟਰੋਲ ਵਾਲੀ ਤੇ ਪਾਵਰਿੰਗ ਵਾਲੀ।
ਪਾਵਰਿੰਗ ਵਾਲੀ।
ਪੈਟਰੋਲ ਛੱਡ ਕੇ ਉਹਨੂੰ ਸੈਲਫ ਮਾਰੋ, ਸਟਾਰਟ ਹੋ ਗਿਆ। ਹਾਂਜੀ। ਨਾਲ ਦੀ ਨਾਲ ਪਾਵਰਿੰਗ। ਪਾਵਰਿੰਗ ਦਾ ਆਉਂਦਾ ਰਿਹਾ ਡਰੰਮ 80 ਰੁਪਈਆਂ ਦਾ।
ਅੱਛਾ ਜੀ।
220 ਲੀਟਰ 80 ਰੁਪਈਆਂ ਦਾ ਦੇ ਦਿੰਦੇ ਲਾਲ ਚੌਂਕੇ।
ਠੀਕ ਹੈ।
ਜਿੱਦੇ ਉਹ ਮੁੱਕ ਗਿਆ, ਉਹ ਡਰੰਮ ਰੱਖਿਆ, ਉਹ ਤੇ ਨਵਾਂ ਭਰਿਆ ਚੱਕ ਲਿਆਓ।
ਅੱਛਾ ਜੀ।
ਦਾਣੇ ਵੀ ਇਹੋ ਜਿਹੇ ਹੁੰਦੇ, ਟਰਾਲੀ ਭਰ ਕੇ ਜੌਂਸੋ ਲੈਣ ਗਏ ਤੇ ਉਦੋਂ ਤੇਲ ਦਾ ਡਰੰਮ ਹੀ ਆਇਆ, ਹੋਰ ਖਾਣ ਪੀਣ ਨੂੰ ਸਮਾਨ ਤਾਂ ਰਹਿ ਹੀ ਗਿਆ। ਉਹ ਹੱਸਦੇ ਆ, ਭਾਰਤ ਦਾ ਹੁੰਦਾ ਵੀ ਜੱਟ ਆਉਂਦਾ ਸਾਡੇ ਕੋਲੇ ਟਰਾਲੀ ਭਰ ਕੇ ਜਾਂ ਗੱਡਾ ਭਰ ਕੇ, ਤੇ ਉਹ ਖਾਲੀ ਸਾਫਾ ਲੈ ਕੇ ਜਾਂਦਾ ਘਰੇ, ਬਾਕੀ ਉਹਦੇ ਪੱਲੇ ਕੁਛ ਨਹੀਂ ਹੁੰਦਾ। ਉਹ ਗੱਲ ਸੱਚੀ ਸੀ ਉਹਦੀ।
ਹਾਂਜੀ।
ਇਹ ਮੈਂ 40 ਸਾਲ ਪਹਿਲਾਂ ਮਾਸ਼ੇ ਦੀ ਭਾਰਤ ਦੀ ਗੱਲ ਸੁਣੀ ਹੈ।
ਠੀਕ ਹੈ।
ਮਾਸ਼ਿਆਂ ਦੇ ਤੁਹਾਨੂੰ ਪਤਾ ਨਹੀਂ ਕਿੰਨੀਆਂ ਮਿੱਲਾਂ ਆ, ਪੇਪਰ ਮਿਲ ਲਾਈ ਪਈ ਹੈ ਕਿਤੇ ਦੀ ਕਿਤੇ। ਦਿੱਲੀ, ਗੁੜਗਾਵਾਂ, ਇੱਥੇ ਮਹਿਮ, ਕਿਤੇ ਦੀ ਕਿਤੇ ਫਿਰਦੇ ਆ।
ਠੀਕ ਹੈ ਜੀ। ਆਹ ਏਰੀਆ ਫਿਰ ਰੇਤਲਾ ਸੀਗਾ, ਰੇਤਾ ਟਿੱਬੇ ਸੀ ਇੱਥੇ ਜਾਂ ਕੀ ਸੀ ਤੁਹਾਡੇ?
ਇਹ ਇੱਥੇ ਤਾਂ ਵੱਡੇ ਵੱਡੇ ਤੋੜੇ ਸੀ, ਕਤਰ ਜਾਂਦੇ ਵਾਲੀ। ਆਪਾਂ ਇੱਕ ਟਿੱਬੀ ਤੇ ਬੈਠੇ ਆਂ।
ਅੱਛਾ ਜੀ, ਇਹ ਟਿੱਬੇ ਵਾਲਾ ਥਾਂ।
ਟਿੱਬੀ ਸੀ ਇੱਕ ਇਹ।
ਅੱਛਾ ਜੀ।
ਤੇ ਆਹ ਚਾਰ ਚੁਫੇਰੇ ਰੌੜ ਪਈ ਸੀ। 15-16 ਕਿੱਲੇ ਇਹ ਦੋਦੇ ਦੇ ਜਿਹੜੇ ਬਾਹਰ ਗਏ ਸੀ ਲੋਕ, ਕੋਈ ਜ਼ਮੀਨ ਕਿਤੇ ਛੱਡ ਗਏ, ਕਿਸੇ ਦੀ ਕਿਤੇ ਕਨਾਲ ਰਹਿ ਗਈ ਸੀ। ਹਾਂਜੀ। ਉਹ ਇਹ ਬਾਮੂ ਪੱਤੀ ਦੀ 15-16 ਕਨਾਲ ਕਿੱਲੇ ਸ਼ਾਮਲਾਟ ਛੱਡਤੀ। ਆਹ 10-12 ਕਿੱਲੇ ਇੱਕ ਘਰ ਵਾਹੁੰਦਾ ਸੀ, ਫਿਰ ਹੌਲੀ ਹੌਲੀ ਜਿਵੇਂ ਜਿਵੇਂ ਪਤਾ ਲੱਗਿਆ ਲੋਕਾਂ ਨੂੰ, ਉਹਨਾਂ ਨੇ ਆਪਣੋ ਆਪਣੀ ਵੰਡ ਲਈ। ਆਹ ਜਿਹੜੇ 2.5 ਕਿੱਲਿਆਂ 'ਚ ਆਪਾਂ ਬੈਠੇ ਆਂ, ਇਹ ਰਾਜਸਥਾਨ ਦਿਆਂ ਦੇ ਸੀ।
ਅੱਛਾ ਜੀ।
ਇਹ ਆਪਾਂ ਲਏ ਸਾਰੇ ਹੀ 9000 'ਚ, 21 ਕਨਾਲਾਂ ਦੇ 10 ਮਰਲੇ।
ਅੱਛਾ ਜੀ।
10 ਮਰਲਿਆਂ ਦੇ ਉਹਨਾਂ ਨੇ ਆਪਾਂ ਤੋਂ ਪੈਸੇ ਨਹੀਂ ਲਏ, ਉਹਨਾਂ ਦਾ ਆਓ ਭਗਤ ਚੰਗਾ ਕੀਤਾ।
ਠੀਕ ਹੈ।
ਅੱਜ ਇੱਥੇ ਆ ਆਪਣਾ ਗੁਆਂਢੀ ਲੱਖ ਰੁਪਈਆ ਮਰਲੇ ਦਾ ਮੰਗਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਕਿੱਥੇ 9000 'ਚ 21 ਕਨਾਲਾਂ।
21 ਕਨਾਲਾਂ।
ਆਪਾਂ ਜਿੰਨੀ ਵੀ ਹੈ ਮੇਰੇ ਕੋਲੇ, ਹਾਂਜੀ, ਸਾਰੀ ਘਰ ਦੀ ਜ਼ਮੀਨ ਹੈ ਨਹੀਂ ਹੈ।
ਅੱਛਾ ਜੀ।
ਘਰ ਦੀ ਮੈਥੋਂ ਵੱਡੇ ਛੋਟੇ ਕੋਲੇ ਆ। ਬਜ਼ੁਰਗ ਦੀ ਬੈ ਲਈ ਜਾਂ ਅੱਡ ਹੋਣ ਤੋਂ ਬੈ ਲਈ, ਆਪਾਂ ਜਿਹੜੀ ਉਹ ਸਾਡੀ ਪੱਤੀ 'ਚ ਹੈ, ਆਪਾਂ ਇੱਧਰ ਦੂਜੀ ਬਾਮੂ ਪੱਤੀ 'ਚ ਬੈਠੇ, ਸਾਡੀ ਲੋਧੀ ਪੱਤੀ ਹੈ।
ਠੀਕ ਹੈ ਜੀ।
ਚਾਰ ਪੱਤੀਆਂ ਸਨ ਪਿੰਡ ਦੀਆਂ।
ਠੀਕ ਹੈ।
ਲੋਧੀ ਮੂਲਾ ਇੱਕ ਹਿੱਸੇ 'ਚ ਹੈ, ਬਾਜਾ ਇੱਕ 'ਚ ਹੈ, ਉੱਲਾ ਇੱਕ 'ਚ ਹੈ, ਬਾਮੂ ਇੱਕ 'ਚ ਹੈ।
ਹਾਂਜੀ।
ਚਾਰ ਪੱਤੀਆਂ।
ਤੇ ਉਦੋਂ ਫਿਰ ਤੁਹਾਡੀ ਤਾਂ ਸੁਰਤ ਹੋਊਗੀ, ਉਹ ਟਰੈਕਟਰ ਤੁਹਾਡੇ ਪਿੰਡ 'ਚ ਆਇਆ ਹੋਊਗਾ ਪਹਿਲਾ ਟਰੈਕਟਰ, ਕਿ ਉਦੋਂ ਪਹਿਲਾਂ ਆ ਗਿਆ ਸੀਗਾ ਤੁਹਾਡੀ ਸੁਰਤ ਤੋਂ?
ਪਹਿਲਾਂ ਮੇਰੀ ਸੁਰਤ 'ਚ ਹੀ ਐ ਨਹੀਂ, ਪਹਿਲਾਂ ਕੋਈ ਨਹੀਂ ਸੀ। ਪਹਿਲਾਂ ਮੇਰਾ ਤਾਇਆ ਬੋਘਾ ਸਿਓਂ ਕੇ ਲਿਆਏ ਕਾਗ ਸੈੱਟ।
ਅੱਛਾ ਜੀ।
ਮੇਰੇ ਤਾਏ ਸਕੇ ਕੇ ਲਿਆਏ ਸਮਾਲਸਰੋਂ ਪੁਰਾਣਾ ਪਾਵਰੀਨ ਫਰਗੂਸਨ।
ਅੱਛਾ ਜੀ।
ਫਿਰ ਉਹ ਤੋਂ ਬਾਅਦ ਆਪਾਂ ਲਿਆਂਦਾ।
ਮੈਂ ਇੱਕ ਅੱਗੇ ਵੀ ਇੱਕ ਬਾਬੇ ਕੋਲੇ ਬੈਠਾ ਸੀਗਾ, ਉਹ ਐਂ ਦੱਸਣ ਲੱਗ ਗਿਆ, ਉਹਨਾਂ ਦਾ ਦੱਸਿਆ ਵੀ ਫਲਾਣੇ ਪਿੰਡ ਟਰੈਕਟਰ ਆਇਆ ਵਾ, ਕੋਈ ਐਂ ਮਸ਼ੀਨ ਆਈ ਆ।
ਤਿੰਨ ਤੁਹਾਨੂੰ ਤਿੰਨ ਦੱਸਤੇ ਦੋਦੇ ਚ ਆਏ, ਬਾਮੂ ਪੱਤੀ 'ਚ ਸਰਦਾਰ ਬੋਘਾ ਸਿੰਘ ਕੋਲੇ।
ਯਕੀਨ ਨਹੀਂ ਕਰਦੇ ਸੀ ਇਹ। ਹਾਂਜੀ, ਹਾਂਜੀ।
ਤਾਇਆ ਹੀ ਲੱਗਦਾ ਸੀ ਮੇਰਾ।
ਹਾਂਜੀ।
ਦੂਜੇ ਨੰਬਰ ਤੇ ਮੇਰਾ ਤਾਇਆ ਭਾਗ ਸਿੰਘ ਸਰਪੰਚ ਸੀ, ਉਹ ਪਾਵਰੀਨ ਫਰਗੂਸਨ ਨੇ, ਉਹਨਾਂ ਦੇ ਰੀਸ ਨਾਲ ਆਪਾਂ ਲੁਹਾਰਿਓਂ ਜੌਨ ਡੀਅਰ ਲਿਆਂਦਾ ਪਾਵਰੀਨ।
ਠੀਕ ਹੈ ਜੀ।
ਉਦੋਂ ਬਾਅਦ ਟਰੈਕਟਰ ਆਏ ਆ।
ਨਹੀਂ ਵੀ ਉਦੋਂ ਤਾਂ ਯਕੀਨ ਹੀ ਨਹੀਂ ਕਰਦੇ ਸੀ ਵੀ ਆਏ ਵੀ ਨਹੀਂ ਮਸ਼ੀਨ ਵੀ ਹੋਊਗੀ, ਹੈ ਨਾ?
ਨਹੀਂ ਕਰਦੇ ਸੀ।
ਹਾਂਜੀ।
ਪਹਿਲਾਂ ਟਰੈਕਟਰ ਨੂੰ ਵੀ ਫਲੇ ਨਾਲ ਹੀ ਗਾਹੁੰਦੇ ਸੀ ਕਣਕ।
ਹਾਂਜੀ।
ਫਲਾ ਉਦੋਂ ਬਣੇ ਨਹੀਂ ਸੀ ਆਰੀ ਊਰੀ ਵਾਲੇ, ਮੋਹੜੇ ਪਾਏ, ਵੰਝ ਪਾਇਆ, ਝਾਫੇ ਲਾ ਕੇ, ਰੱਸੇ ਬੰਨ੍ਹ ਕੇ, ਉਹਦੇ ਟਰੈਕਟਰ ਮਗਰ ਬੰਨ੍ਹ ਕੇ ਉਹਦੇ ਨਾਲ ਗਾਹੁੰਦੇ ਸੀ।
ਠੀਕ ਹੈ।
ਉਹ ਯੁੱਗ ਤਾਂ ਹੋਰ ਸੀ। ਉਹ ਅੱਗੇ ਆਪਾਂ ਦਾਣਿਆਂ ਦੀ ਗੱਲ ਕੀਤੀ ਹੈ।
ਹਾਂਜੀ।
ਸਿੱਟੇ ਤੇ ਡੱਕੇ ਚੁਗਣ ਦੀ, ਇੱਕ ਬੰਦਾ 5 ਮਣ ਰੇਤਾ ਲਾਉਂਦਾ ਸੀ ਤੇ ਕਿੱਲੋ ਧੂੜੇ ਚੋਂ ਦਾਣੇ ਨਿਕਲਦੇ ਸੀ।
ਅੱਛਾ ਜੀ।
ਪੁੱਛਣਾ ਕੀ, 5-6 ਮਣ, 5-6 ਕਿੱਲੋ ਕਣਕ ਕੱਢ ਲੈਂਦੀ ਸੀ ਧੂੜਿਆਂ ਚੋਂ, ਧੂੜਿਆਂ ਚੋਂ ਦਾਣੇ ਮਿੱਟੀ ਦੇ ਢੇਰਾਂ ਚੋਂ।
ਅੱਛਾ ਜੀ।
ਜਦੋਂ ਉਹ ਵੀ ਮੁੱਕ ਗਿਆ ਦਾਣੇ, ਹੈ ਕਿ ਫਲੇ ਕੁੱਟਣ ਜਾਣਾ, ਤਿੰਨ ਚਾਰ ਜਣਿਆਂ ਨੇ ਜਾਣਾ। ਝਾਫੇ ਕੱਢ ਕੇ, ਮੋਹੜੇ ਕੱਢ ਕੇ, ਝਾੜ ਕੇ ਉਹਨਾਂ ਜਿਹੜੇ ਸਿੱਟੇ ਡਿੱਗਣੇ ਉਹ ਚੁੱਕ ਕੇ ਇਕੱਠੇ ਕਰਕੇ ਉਹਨਾਂ ਨੂੰ ਟੰਬੇ ਨਾਲ ਕੁੱਟਣਾ। ਤਿੰਨ ਚਾਰ ਦਿਨਾਂ ਦੀ ਦਿਹਾੜੀ ਬਹਿ ਜਾਣੀ, ਫਲਾ ਕੁੱਟ ਕੇ ਲਿਆਏ। ਅੱਜ ਵੱਡਾ ਸੀਗਾ ਤੇ 5 ਕਿੱਲੋ ਕਣਕ ਲਿਆਂਦੀ, 5 ਕਿੱਲੋ ਤੇ ਤਿੰਨ ਬੰਦੇ ਦਿਹਾੜੀ ਲਾ ਕੇ ਆਉਂਦੇ, ਕੰਡਿਆਂ ਚੋਂ ਕੰਡ ਕੱਢ ਕੇ ਲਾ ਕੇ। ਅੱਛਾ। ਹੁਣ ਤੁਹਾਨੂੰ ਮੈਂ ਅੱਗੇ ਦੱਸ ਚੁੱਕਿਆ ਵੀ 5 ਕਿੱਲੋ ਦੀ ਢੇਰੀ ਲਾ ਦਿਓ ਕਿਸੇ ਨੂੰ, ਆਖ ਚੱਕ ਲਾ। ਹਾਂ। ਤੇ ਉਹ ਗਲ ਪਊਗਾ।
ਗਲ ਪਊਗਾ।
ਆਹ ਜ਼ਮਾਨਾ ਆ ਗਿਆ।
ਬਿਲਕੁਲ, ਉਦੋਂ ਵਾਲਾ ਤਾਂ ਜ਼ਮਾਨਾ ਹੀ ਗਿਆ ਬਾਪੂ।
ਹਾਂ, ਹੋ ਗਿਆ।
ਉਦੋਂ ਵਾਲੀਆਂ ਗੱਲਾਂ, ਉਦੋਂ ਵਾਲੇ ਸ਼ਬਦ ਗਏ।
ਬਾਕੀ ਤੁਹਾਨੂੰ ਮੈਂ ਹੁਣ ਬੁੱਢਾ ਹੋ ਪਿਆ, ਚੱਲਣ ਨੂੰ ਤਿਆਰ ਹਾਂ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਦੋਦੇ ਦਾ ਪਾਣੀ ਜਿੰਨਾ ਚਿਰ ਦੋਦਾ ਰਹੂਗਾ ਜਾਂ ਉਹ ਨਹਿਰ ਵੱਡੀ ਰਹੂਗੀ, ਹਾਂਜੀ, ਓਨਾ ਚਿਰ ਤੇ ਨਹੀਂ ਜਾਂਦਾ। ਜਿੰਨਾ ਚਿਰ ਦੋਦਾ ਤੇ ਨਹਿਰ ਰਹਿਣਗੇ, ਜਦੋਂ ਨਹਿਰ ਗਈ ਤੇ ਦੋਦਾ ਗਿਆ, ਨਹੀਂ ਪਾਣੀ ਦਾ ਪਤਾ ਵੀ ਕਿੱਧਰ ਨੂੰ ਹੈ। ਇਹ ਕੁਦਰਤ ਦੇ ਕਰਿਸ਼ਮੇ ਹੈ। ਇਹ ਸਮਾਲਸਰ ਪਾਣੀ ਸੜਕ ਦੇ ਉੱਤੋਂ ਦੀ ਵਗਦਾ ਸੀ। ਹਾਂਜੀ। 60.5 ਫੁੱਟ ਖੂਹ ਲਾ ਕੇ ਫੇਰ ਥੱਲੇ ਬੋਰ ਕਰਦੇ ਸੀ। ਹਾਂਜੀ। ਉਹ ਤੁਰਦਾ ਤੁਰਦਾ ਇੱਥੇ ਸਾਰੇ ਜ਼ਮੀਨ ਦੇ ਉੱਤੇ ਆ ਗਿਆ।
ਠੀਕ ਹੈ।
ਕਿਸੇ ਨੇ ਪਿੱਛੋਂ ਬੰਨ੍ਹ ਨਹੀਂ ਲਾਇਆ, ਕਿਸੇ ਨੇ ਖਾਲ ਨਹੀਂ ਬਣਾਇਆ। ਹੁਣ ਵੀ ਇਹ ਗੱਲਾਂ ਹੋਰ ਕਰਦੇ ਆ, ਜਦੋਂ ਇਹਨਾਂ ਕੋਲੇ ਹੜ੍ਹ ਆਉਂਦੇ ਆ, ਜਿਹੜੇ ਇਲਾਕੇ ਡੂੰਘੇ ਪਾਣੀ ਵਾਲੇ ਆ, ਹਾਂਜੀ, ਜੱਟ ਇੱਕ ਇੱਕ ਵਾਰ 10-10 ਕਿੱਲੇ ਪਾਈਪਾਂ ਪਾਈ ਨੇ, 10, 5, 20 ਪਾਈਪਾਂ ਕੱਢ ਕੇ ਉਹ ਇਲਾਕੇ 'ਚ ਕਿਉਂ ਨਹੀਂ ਪਾਣੀ ਛੱਡਦੇ ਟਿਊਬਵੈੱਲਾਂ ਦੇ ਥੱਲੇ?
ਸਹੀ ਗੱਲ ਹੈ ਜੀ, ਸਹੀ।
ਸਾਰਾ ਪਾਕਿਸਤਾਨ ਨੂੰ ਜਾਂਦਾ ਹੈ।
ਬਿਲਕੁਲ ਜੀ।
ਤੇ ਉਹਦੇ ਜਿਵੇਂ ਪੰਜ ਚਾਰ ਨਹਿਰਾਂ 'ਚ ਨਹੀਂ ਲਾਈ ਗਏ, ਉਹਨਾਂ ਇਲਾਕਿਆਂ 'ਚ ਛੱਡ ਦੇਣ ਤਾਂ ਪਾਣੀ ਉੱਤੇ ਹੈ।
ਹਾਂਜੀ, ਹਾਂਜੀ, ਹਾਂਜੀ।
ਸੰਭਾਲਣਾ ਆਪ ਨੂੰ ਨਹੀਂ ਆਉਂਦਾ, ਸਿਰ ਕਿਸੇ ਦੇ ਲਾਉਂਦੇ ਆ। ਸਿਰ ਲਾਉਂਦੇ ਆ, ਜੱਟ ਪਾਣੀ ਖਰਾਬ ਕਰਦਾ ਹੈ, ਜੱਟ ਪਾਣੀ ਖਰਾਬ ਕਰਦਾ ਹੈ। ਉਹ ਬੇੜਾ ਬੈਠੇ ਵਾਲਿਓ, ਜੱਟ ਤੁਹਾਨੂੰ ਕਮਾ ਕੇ ਦਿੰਦਾ ਹੈ ਪਾਣੀ ਚੋਂ। ਹਾਂਜੀ। ਖਾਣ ਨੂੰ ਦਿੰਦਾ ਫਲ, ਦਾਣੇ, ਦੁੱਧ, ਹਾਂ, ਸਭ ਪੈਦਾਇਸ਼ ਇਸੇ ਮਾਂ ਧਰਤੀ ਚੋਂ ਹੈ।
ਇਸੇ ਚੋਂ ਹੈ ਜੀ।
ਇਹ ਬੈਠੇ ਕਲੋਲਾਂ ਕਰਦੇ, ਇਹਨਾਂ ਨੂੰ ਵੱਲ ਆਪ ਨੂੰ ਵੀ ਨਹੀਂ।